ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਸਿੱਖ ਰਾਜ ਦੀ ਹੋਰ ਇੱਕ ਨਿਸ਼ਾਨੀ ਲੈ ਕੇ ਆਏ ਜਿਹੜੀ ਬਿਲਕੁਲ ਖਤਮ ਹੋ ਚੁੱਕੀ ਸੀ।
ਇੱਥੇ ਪਹੁੰਚੇ ਆ।
ਉਹਨੂੰ ਦੁਬਾਰਾ ਸੁਰਜੀਤ ਕੀਤਾ, ਦੁਬਾਰੇ ਆਪਣੇ ਵਾਸਤੇ, ਆਪਣੇ ਬੱਚਿਆਂ ਵਾਸਤੇ, ਆਪਣੀ ਅਗਲੀ ਪੀੜ੍ਹੀ ਵਾਸਤੇ ਸਾਂਭ ਕੇ ਰੱਖਿਆ। ਅੱਜ ਆਪਾਂ ਉਹ ਭਰਾਵਾਂ ਨਾਲ ਮਿਲਾਉਣੇ ਆ ਤੇ ਉਹੀ ਆਪਾਂ ਨੂੰ ਸਾਰੀ ਜਾਣਕਾਰੀ ਦੇਣਗੇ ਇਸ ਬਾਰੇ। ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ, ਆਪਣੇ ਯਾਰਾਂ ਦੋਸਤਾਂ ਨੂੰ ਇੱਥੇ ਜ਼ਰੂਰ ਇੱਕ ਵਾਰੀ ਲੈ ਕੇ ਆਉਣਾ। ਕਿਹੜੀ ਲੋਕੇਸ਼ਨ ਆ ਉਹ ਵੀ ਆਪਾਂ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਭਾਈ।
ਬਾਬਾ ਜੀ, ਆਪਣੇ ਬਾਰੇ ਤੇ ਜਗ੍ਹਾ ਬਾਰੇ ਜ਼ਰੂਰ ਦੱਸਿਓ ਜੀ।
ਦੇਖੋ, ਆਪਣੇ ਤੇ ਜਗ੍ਹਾ ਬਾਰੇ ਤਾਂ ਪਹਿਲਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਆ ਕਿ ਤੁਸੀਂ ਐਡੀ ਦੂਰੋਂ ਬਠਿੰਡੇ ਤੋਂ ਚੱਲ ਕੇ ਇੱਕ ਸਿੱਖੀ ਦੀ ਤੜਫ ਲੈ ਕੇ, ਕੌਮ ਦੀ ਤੜਫ ਲੈ ਕੇ ਇੱਥੇ ਪਹੁੰਚੇ ਆ ਤਾਂ ਕਿ ਇਹ ਜਗ੍ਹਾ ਲੋਕਾਂ ਨੂੰ ਦਿਖਾਈ ਜਾ ਸਕੇ, ਤੇ ਸਾਡੀ ਵੀ ਇਹੀ ਮਨਸਾ ਹੈ।
ਹਾਂਜੀ ਹਾਂਜੀ
ਸੋ ਅਸੀਂ ਤੁਹਾਡੇ ਚੈਨਲ ਜ਼ਰੀਏ ਸਮੂਹ ਸੰਗਤਾਂ ਨੂੰ ਅਪੀਲ ਕਰਦੇ ਆ, ਮੇਰੇ ਸਾਥੀ ਨੇ ਨਾਲ ਜਰਨੈਲ ਸਿੰਘ ਜੀ ਮੰਗਰੋੜ, ਜਿਹੜੇ ਇੱਥੇ ਆਪਾਂ ਸੇਵਾ ਕਰ ਰਹੇ ਆ।
ਹਾਂਜੀ।
ਇਹ ਜਿਹੜੀ ਜਗ੍ਹਾ ਹੈ, ਇਹ ਬਿਲਕੁਲ ਇੱਥੇ ਰੋਪੜ ਦਾ ਇੱਕ ਹੈੱਡ ਦਾ ਪੁਲ ਕਿਹਾ ਜਾਂਦਾ, ਹੈੱਡ ਵਰਕਸ, ਜਿਵੇਂ ਹਰੀਕੇ ਪੱਤਣਾ, ਸੇਮ ਇਹੀ ਚੀਜ਼ ਆ।
ਹਾਂਜੀ ਹਾਂਜੀ
ਇਹ ਪੁਲ ਪਾਰ ਕਰਦੀ ਸਾਰ ਅੱਗੇ ਆ ਕੇ ਇੱਕ ਟੀ ਪੁਆਇੰਟ ਬਣਦਾ ਹੈ। ਇੱਕ ਰਸਤਾ ਸਿੱਧਾ ਜਲੰਧਰ ਅੰਮ੍ਰਿਤਸਰ ਨੂੰ ਚਲੇ ਜਾਂਦਾ ਹੈ, ਇੱਕ ਰਸਤਾ ਇੱਥੋਂ ਅਨੰਦਪੁਰ ਸਾਹਿਬ ਨੂੰ ਜਾਂਦਾ ਬਾਇਆ ਨੂਰਪੁਰ ਬੇਦੀ, ਅੱਗੇ ਹਿਮਾਚਲ ਚਲੇ ਜਾਂਦਾ ਹੈ।
ਹਾਂਜੀ ਹਾਂਜੀ
ਅਸੀਂ ਉਸ ਟੀ ਪੁਆਇੰਟ ਤੇ ਖੜੇ ਆ ਤੇ ਇਸ ਟੀ ਪੁਆਇੰਟ ਦੇ ਨਾਲ ਤੁਹਾਡੇ ਕੈਮਰੇ ਨਾਲ ਦਿਖਾਇਆ ਜਾਂਦਾ ਹੈ ਕਿ ਇੱਕ ਇਹ ਦਰਸ਼ਨੀ ਡਿਉਢੀ ਕਹਿ ਸਕਦੇ ਆਪਾਂ, ਇਹ ਬਣੀ ਆ, ਜਿਹਦੇ ਉੱਪਰ ਵਿਰਾਸਤੇ ਚੌਂਕੀ ਸਰਕਾਰੇ ਖਾਲਸਾ ਲਿਖਿਆ ਹੋਇਆ ਹੈ।
ਹਾਂਜੀ।
ਚਾਰ ਸਾਲ ਪਹਿਲਾਂ ਇੱਥੇ ਕੋਈ ਨਾਂ ਨਿਸ਼ਾਨ ਨਹੀਂ ਦੇਣਾ ਚੀਜ਼ਾਂ ਦਾ ਜੋ ਤੁਸੀਂ ਅੱਜ ਦੇਖ ਰਹੇ ਆ।
ਹਾਂਜੀ।
ਇਹ ਅਠਾਰਾਂ ਸੌ ਇੱਕ ਦੇ ਵਿੱਚ ਖਾਲਸੇ ਦਾ ਰਾਜ ਸ਼ੁਰੂ ਹੋਇਆ ਹੈ, ਮਹਾਰਾਜਾ ਰਣਜੀਤ ਸਿੰਘ ਮੁਖੀ ਬਣਿਆ ਹੈ, ਤੇ ਅਠਾਰਾਂ ਸੌ ਉਣੰਜਾ ਦੇ ਵਿੱਚ ਅੜਤਾਲੀ ਸਾਲਾਂ ਦੇ ਵਿੱਚ ਉਹ ਖਤਮ ਹੋ ਗਿਆ, ਅੰਗਰੇਜ਼ਾਂ ਦਾ ਰਾਜ ਹੋ ਗਿਆ।
ਹਾਂਜੀ। ਹਾਂਜੀ।
ਜਦੋਂ ਸਿੱਖ ਰਾਜ ਸੀ ਉਦੋਂ ਦੇਸ਼ ਪੰਜਾਬ ਇੱਕ ਦੇਸ਼ ਸੀ, ਨਾ ਕਿ ਸਟੇਟ ਸੀ।
ਹਾਂਜੀ।
ਤੇ ਜਿੱਥੇ ਅਸੀਂ ਖੜੇ ਆ ਬਿਲਕੁਲ ਇਸ ਜਗ੍ਹਾ ਤੇ, ਇਹ ਸਮਝ ਲਓ ਕਿ ਅਸੀਂ ਦੇਸ਼ ਪੰਜਾਬ ਵਿੱਚ ਖੜੇ ਆ, ਤੁਸੀਂ ਕੈਮਰਾ ਲੈ ਕੇ ਹਿੰਦੁਸਤਾਨ ਦੀ ਧਰਤੀ ਤੇ ਖੜੇ ਆ।
ਬਾਰਡਰ ਸੀ।
ਇਹ ਬਾਰਡਰ ਆ।
ਹਾਂਜੀ
ਉਸ ਬਾਰਡਰ ਦੇ ਉੱਪਰ ਤੁਸੀਂ ਆਪਾਂ ਉੱਪਰ ਜਾ ਕੇ ਦੱਸ ਦੇਖਾਂਗੇ, ਸਰਦਾਰ ਜਰਨੈਲ ਸਿੰਘ ਜੀ ਦੱਸਣਗੇ ਤੁਹਾਨੂੰ, ਉੱਥੇ ਇੱਕ ਝੰਡਾ ਲੱਗਿਆ ਹੋਇਆ ਹੈ।
ਹਾਂਜੀ।
ਮੈਂ ਬੇਨਤੀ ਕਰਦੇ ਆ, ਕਈ ਸ਼ਰਧਾ ਬਸ ਨਾ ਅਸੀਂ ਝੰਡਾ ਸਾਹਿਬ ਕਹਿ ਦਿੰਦੇ ਆ, ਉਹ ਨਿਸ਼ਾਨ ਸਾਹਿਬ ਕਹਿ ਦਿੰਦੇ, ਦਰਅਸਲ ਉਹ ਝੰਡਾ ਹੈ। ਜਿਵੇਂ ਕਿਸੇ ਦੇਸ਼ਾਂ ਦਾ ਝੰਡਾ ਹੁੰਦਾ ਬਾਰਡਰ ਤੇ, ਪਾਕਿਸਤਾਨ ਦਾ, ਇੰਡੀਆ ਦਾ ਹੈ।
ਜਿਵੇਂ ਹੁਣ ਆਪਣੇ ਤਿਰੰਗਾ ਜੀ।
ਕਿਉਂਕਿ ਸਾਹਿਬ ਤੋਂ ਮੈਂ ਤਾਂ ਥੋੜ੍ਹਾ ਜਿਹਾ ਗੁਰੇਜ਼ ਕਰਦਾ ਕਿਉਂਕਿ ਨਿਸ਼ਾਨ ਨੂੰ ਸਾਹਿਬ ਉੱਥੇ ਕਿਹਾ ਜਾਂਦਾ ਜਿਸ ਚਗਿਰਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਵੇ।
ਹਾਂਜੀ।
ਜੇ ਅਸੀਂ ਹਰ ਝੰਡੇ ਨੂੰ ਝੰ ਨਿਸ਼ਾਨ ਸਾਹਿਬ ਕਹੂੰਗੇ, ਫਿਰ ਉਸ ਨਿਸ਼ਾਨ ਸਾਹਿਬ ਦੀ ਇੱਕ ਕਿਸਮ ਦੀ ਬੇਅਦਬੀ ਆ।
ਬੇ ਬੇਅਦਬੀ।
ਇਹ ਝੰਡਾ ਹੈ ਦੇਸ਼ ਦੀ ਹੱਦ ਦਾ। ਸੋ ਝੰਡਾ ਇੱਥੇ ਲਾਇਆ ਗਿਆ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਸਮਝੌਤਾ ਹੋਇਆ ਅੰਗਰੇਜ਼ਾਂ ਦੇ ਨਾਲ, ਸਮਝੌਤਾ ਅੰਗਰੇਜ਼ਾਂ ਨੇ ਗੋਡੇ ਟੇਕ ਕੇ ਕੀਤਾ ਸੀ ਕਿ ਤੁਹਾਨੂੰ ਜਿੱਤਣਾ ਮੁਸ਼ਕਲ ਆ, ਪਰ ਆਪਾਂ ਮਿਲਵਰਤਨ ਸ਼ੁਰੂ ਕਰੀਏ।
ਹਾਂਜੀ।
ਇਹ ਜਿਹੜਾ ਤੁਸੀਂ ਲੰਘ ਕੇ ਸਤਲੁਜ ਦਾ ਪੁਲ ਲੱਗਿਆ ਹੈ, ਇਹ ਉਸ ਸਮਝੌਤੇ ਦੇ ਦੌਰਾਨ ਇੱਥੇ ਕਿਸ਼ਤੀਆਂ ਦਾ ਪੁਲ ਲੱਗਿਆ।
ਹਾਂਜੀ।
ਦੋਨਾਂ ਦੇਸ਼ਾਂ ਦਾ ਵਪਾਰ, ਦੋਨਾਂ ਦੇਸ਼ਾਂ ਦਾ ਮਿਲਵਰਤਨ ਇਹ ਸ਼ੁਰੂ ਹੋਇਆ।
ਹਾਂਜੀ।
ਤੇ ਉਹ ਜਦੋਂ ਇਹ ਅੰਗਰੇਜ਼ਾਂ ਦੇ ਨਾਲ ਸਮਝੌਤਾ ਹੋਇਆ, ਉਦੋਂ ਸਿੱਖ ਜਰਨੈਲ ਅਕਾਲੀ ਫੂਲਾ ਸਿੰਘ, ਹੁਕਮਾ ਸਿੰਘ ਚਿਮਨੀ, ਭਾਈ ਨਿਧਾਨ ਸਿੰਘ ਪੰਜ ਹੱਥਾ ਤੇ ਹਰੀ ਸਿੰਘ ਨਲੂਆ, ਜਿਹੜੇ ਜਰਨੈਲ ਸੀ ਸਿਰ ਕੱਢਵੇਂ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਰਾਏ ਦਿੱਤੀ ਕਿ ਸਮਝੌਤਾ ਕਰਨ ਤੋਂ ਪਹਿਲਾਂ ਇਹ ਆਪਣੀ ਪੁਲਿਸ ਚੌਂਕੀ, ਫੌਜ ਦੀ ਚੌਂਕੀ, ਕੈਂਪ ਕਹਿ ਲਓ ਆਪਾਂ, ਜਿਵੇਂ ਬਾਰਡਰ ਤੇ ਹੁੰਦੀਆਂ ਫੌਜਾਂ, ਛਾਉਣੀ, ਕਿ ਇਸ ਛਾਉਣੀ ਨੂੰ ਪਾਵਰਫੁੱਲ ਕਰੋ ਹੋਰ, ਤਾਂ ਕਿ ਜਦੋਂ ਦੁਸ਼ਮਣ ਸਮਝੌਤਾ ਵੀ ਕਰੇ ਉਹ ਦੇਖੇ ਵੀ ਇਹਨਾਂ ਕੋਲ ਬਹੁਤ ਕੁਛ ਆ।
ਹਾਂਜੀ। ਛਾਉਣੀਆਂ ਹੋ ਗਈਆਂ ਜੀ। ਹਾਂਜੀ। ਹਾਂਜੀ।
ਇਹ ਇੱਕ ਪਾਵਰ ਦਿਖਾਉਣ ਦਾ ਤਰੀਕਾ ਅੱਜ ਵੀ ਉਵੇਂ ਹੀ ਆ।
ਉਵੇਂ ਚੱਲਦਾ ਜੀ।
ਤੇ ਇੱਥੇ ਫੌਜੀਆਂ ਦੀ ਸੀ, ਲੱਖਾਂ ਦੀ ਗਿਣਤੀ ਵਿੱਚ ਫੌਜ ਸੀ ਉਰੇ।
ਅੱਛਾ ਜੀ।
ਤੋਪਾਂ ਬੀੜੀਆਂ ਗਈਆਂ, ਜੋ ਬਾਰਡਰ ਦਾ ਝਾਕਾ ਬਾਕਾ ਹੁੰਦਾ ਹੈ ਉਹ ਇੱਥੇ ਸੀ।
ਹਾਂਜੀ। ਹਾਂਜੀ।
ਲੇਕਿਨ ਅਠਾਰਾਂ ਸੌ ਉਣੰਜਾ ਦੇ ਵਿੱਚ ਜਿਉਂ ਸਾਡਾ ਪੰਜਾਬ ਦੇਸ਼ ਖਾਲਸਾ ਰਾਜ ਅੰਗਰੇਜ਼ਾਂ ਦੇ ਅਧੀਨ ਹੋਇਆ, ਤਾਂ ਸਭ ਤੋਂ ਪਹਿਲਾਂ ਇਹ ਚੌਂਕੀ ਢਾਈ ਗਈ ਆ।
ਠੀਕ ਹੈ।
ਇਹ ਚੌਂਕੀ ਢਾਹ ਕੇ ਤਬਾਹ ਕੀਤੀ ਗਈ ਆ ਤੇ ਉਦੋਂ ਬਾਅਦ ਅੱਗੇ ਮਾਰੋ ਮਾਰ ਹੋਈ ਆ। ਅਗਲੀ ਗੱਲ ਆਪਾਂ ਇਤਿਹਾਸ ਦੀ ਹੋਰ ਅੱਗੇ ਜਾ ਕੇ ਦੱਸੂਗੇ, ਪਰ ਅਸੀਂ ਇਹ ਦੱਸ ਦਈਏ ਕਿ ਦੋ ਹਜ਼ਾਰ ਤੇਈ ਦੇ ਵਿੱਚ ਇੱਥੇ ਇੱਕ ਬਹੁਤ ਵੱਡਾ ਮੋਰਚਾ ਲੱਗਿਆ ਸੀ ਸੰਗਤਾਂ ਦਾ ਇਸ ਜਗ੍ਹਾ ਦੀ ਨਿਸ਼ਾਨਦੇਹੀ ਵਾਸਤੇ, ਕਿਉਂਕਿ ਪਹਿਲਾਂ ਫੈਕਟਰੀ ਦੇ ਵਿੱਚੋਂ ਇੱਕ ਕੱਚਾ ਜਿਹਾ ਰਸਤਾ ਸੀ, ਕੋਈ ਜਾਂਦਾ ਵੀ ਨਹੀਂ ਸੀ ਹੈਗਾ, ਕਿਉਂਕਿ ਆਮ ਬੰਦਾ ਡਰ ਜਾਂਦਾ, ਫੈਕਟਰੀ ਦੀ ਸਿਕਿਉਰਿਟੀ ਹੁੰਦੀ ਆ।
ਹਾਂਜੀ। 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 ਠੀਕ ਹੈ। ਚਲੋ ਠੀਕ।
ਤੇ ਇੱਥੇ ਇੱਕ ਵੱਡਾ ਮੋਰਚਾ ਲੱਗਿਆ, ਜਰਨੈਲ ਸਿੰਘ ਜੀ ਵਰਗੇ ਹੋਰ ਬਹੁਤ ਯੋਧੇ, ਭਾਈ ਬਖਸ਼ੀਸ਼ ਸਿੰਘ ਖੜਕੂ ਤੇ ਸਾਡੇ ਕੁਲਵੰਤ ਸਿੰਘ ਜੀ, ਤੇ ਇੱਥੇ ਤੋਂ ਰੋਪੜ ਦੀਆਂ ਜ਼ਿਆਦਾ ਸੰਗਤਾਂ ਸੀ, ਬਾਹਰੋਂ ਵੀ ਬਹੁਤ ਆਏ ਸੀ।
ਹਾਂਜੀ।
ਉਦੋਂ ਸਰਕਾਰਾਂ ਦੇ ਉੱਪਰ ਦਬਾਅ ਪਿਆ। ਸਾਡੀ ਇੱਕੋ ਮੰਗ ਸੀ ਕਿ ਸਾਡੀ ਨਿਸ਼ਾਨਦੇਹੀ ਕਰਾਈ ਜਾਵੇ, ਕਿਉਂਕਿ ਇਹਦਾ ਕਾਗਜ਼ਾਂ ਦੇ ਵਿੱਚ ਜਿਨ੍ਹਾਂ ਨੇ ਤੁਹਾਡੇ ਵੀਡੀਓ ਨਹੀਂ ਦੇਖਣਾ ਹੈ, ਜੇ ਤੁਸੀਂ ਗੂਗਲ ਤੇ ਸਰਚ ਕਰਨਾ ਹੈ, ਇਸ ਜਗ੍ਹਾ ਦਾ ਨਾਮ Maharaja Ranjit Singh heritage hill park ਆਸਰੋਂ ਇਹ ਨਾਮ ਆ।
ਠੀਕ ਹੈ।
ਮਾਲ ਵਿਭਾਗ ਦੇ ਵਿੱਚ ਵੀ ਇਹੀ ਨਾਮ ਆ।
ਠੀਕ ਹੈ ਜੀ।
ਪਰ ਸਾਨੂੰ ਇਹ ਨਹੀਂ ਸੀ ਪਤਾ ਲੱਗਦਾ ਵੀ ਜਗ੍ਹਾ ਹੈ ਕਿੱਧਰ ਆ। ਟੱਕਰਾਂ ਮਾਰਦੇ ਰਹੇ ਅਸੀਂ, ਲੇਕਿਨ ਫਿਰ ਉਹ ਦੱਸਿਆ ਕਿ ਸੈਟੇਲਾਈਟ ਰਾਹੀਂ ਇਹਦੀ ਨਿਸ਼ਾਨਦੇਹੀ ਹੋ ਸਕਦੀ ਆ, ਇਹ ਗਰਾਊਂਡ ਤੇ ਨਹੀਂ ਹੋ ਸਕਦੀ, ਪਹਾੜੀ ਏਰੀਆ ਹੈ।
ਹਾਂਜੀ।
ਪਰ ਉਹ ਮੋਰਚੇ ਦੇ ਵਿੱਚ ਫਿਰ ਦੋਨੇ ਹਲਕਿਆਂ ਦੇ ਬਲਾਚੌਰ, ਇਹ ਜਗ੍ਹਾ ਨਵਾਂ ਸ਼ਹਿਰ 'ਚ ਪੈਂਦੀ ਅੱਜ,
ਹਾਂਜੀ।
ਤੇ ਦੋਨੇ ਐਮ ਐਲ ਏ ਵੀ ਆਏ, ਹੋਰ ਸਾਰਾ ਆਇਆ ਮਹਿਕਮਾ, ਫਿਰ ਇਹ ਜਗ੍ਹਾ ਦੀ ਨਿਸ਼ਾਨਦੇਹੀ ਹੋਈ। ਤੇ ਅੱਜ ਇਹ ਦੱਸ ਦਈਏ ਕਿ ਸਾਢੇ ਅੱਠ ਏਕੜ ਜ਼ਮੀਨ ਇਸ ਜਗ੍ਹਾ ਦੇ ਨਾਮ ਆ। ਉਹ ਦਿਖਾ ਲਿਓ ਜੇ ਤੁਸੀਂ, ਉਹ ਬੁਰਜੀ ਲੱਗੀ ਹੋਈ ਹੈ, ਉਦੋਂ ਹੀ ਲਾਈਆਂ ਸੀ ਸਾਰੀਆਂ ਸੀ।
ਠੀਕ ਹੈ ਜੀ।
ਇਹ ਬੁਰਜੀ ਇੱਧਰਲੇ ਪਾਸੇ ਲਾਸਟ ਆ, ਲਗਭਗ ਚਾਰ ਪੰਜ ਏਕੜ ਸੜਕ ਦੇ ਨਾਲ ਲੱਗਦੀ ਆ ਜਗ੍ਹਾ, ਇਹ ਨਿਸ਼ਾਨਦੇਹੀ ਹੋਈ ਆ।
ਠੀਕ ਹੈ ਜੀ।
ਉਹ ਤੋਂ ਬਾਅਦ ਫਿਰ ਜਿਹੜੀ ਸਵਰਾਜ ਮਜ਼ਦਾ ਫੈਕਟਰੀ ਸੀ, ਕਿਉਂਕਿ ਪਹਿਲਾਂ ਅੰਦਰੋਂ ਜਾਂਦੇ ਸੀ, ਚਲੋ ਇਹ ਫੈਕਟਰੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਆ। ਪਹਿਲਾਂ ਜਦੋਂ ਨਹੀਂ ਸੀ ਕਬਜ਼ਾ, ਉਦੋਂ ਫੈਕਟਰੀ ਨੂੰ ਸੰਗਤਾਂ ਵੱਲੋਂ, ਦਾਸ ਵੱਲੋਂ ਬਹੁਤ ਮਾੜਾ ਚੰਗਾ ਵੀ ਬੋਲਿਆ ਗਿਆ ਹੈ, ਕਿਉਂਕਿ ਸਾਡੇ ਅਸੀਂ ਬੇਬਸ ਸੀ।
ਹੂੰ।
ਪਰ ਜਦੋਂ ਇਹ ਜਗ੍ਹਾ ਮਿਲੀ ਆ, ਫਿਰ ਫੈਕਟਰੀ ਨੇ ਤੇਈ ਦੇ ਵਿੱਚ ਇਹ ਗੱਲ ਕਹੀ ਸੀ ਕਿ ਸਾਨੂੰ ਇੱਕ ਸਾਲ ਦਾ ਸਮਾਂ ਦੇ ਦਿਓ, ਅਸੀਂ ਸੁਤੰਤਰ ਰਸਤਾ ਇੰਡੀਪੈਂਡੈਂਟ ਤੁਹਾਨੂੰ ਬਣਾ ਕੇ ਦੇਵਾਂਗੇ। ਤੇ ਜਿੱਥੇ ਉੱਪਰ ਤੁਹਾਨੂੰ ਜਾ ਕੇ ਦਿਖਾਉਂਦੇ ਝੰਡਾ ਹੈ ਨਾ, ਉਹਦੇ ਨਾਲ ਦੀ ਪਹਾੜੀ ਖੁਰ ਗਈ ਸੀ ਸਾਰੀ, ਲਗਭਗ ਝੰਡਾ ਇੱਕ ਦੋ ਬਾਰਿਸ਼ਾਂ ਤੋਂ ਬਾਅਦ ਉਹ ਗਿਰ ਜਾਣਾ ਸੀ।
ਠੀਕ ਹੈ ਜੀ।
ਤੋਂ ਫੈਕਟਰੀ ਨੇ ਉੱਥੇ ਕਿਲ੍ਹਾ ਨੂਮਾ ਕੰਧ ਬਣਾਈ ਆ ਬਹੁਤ ਵੱਡੀ, ਪਹਾੜ ਤੋਂ ਵੀ ਉੱਚੀ, ਤੇ ਨਾਲ ਇਹ ਪੌੜੀਆਂ ਦੋ ਸੌ ਚੁਤਾਲੀ ਦੇ ਕਰੀਬ ਪੌੜੀਆਂ ਬਣੀਆਂ ਉੱਪਰ ਉੱਪਰ ਹੈ ਜੀ, ਨੌ ਵਾਹ ਬਣੀਆਂ। ਇਹ ਇੱਕ ਕਰੋੜ ਪਝੱਤਰ ਲੱਖ ਰੁਪਈਆ ਸਵਰਾਜ ਮਜ਼ਦਾ ਫੈਕਟਰੀ ਜਿਹੜੀ ਇੱਥੇ ਤੋਂ ਉੱਪਰ ਜਾ ਕੇ ਦਿਖ ਜਾਣੀ ਆ, ਉਹਨਾਂ ਨੇ ਇਹ ਖਰਚਿਆ ਇਸ ਜਗ੍ਹਾ ਦੇ ਉੱਪਰ, ਜਿਹਦੇ ਕਰਕੇ ਹੁਣ ਰੋਜ਼ ਸੰਗਤਾਂ ਇੱਥੇ ਆਉਂਦੀਆਂ ਜਾਂਦੀਆਂ। ਅਸੀਂ ਫੈਕਟਰੀ ਦਾ ਵੀ ਧੰਨਵਾਦ ਕਰਦੇ ਆ, ਅੱਗੋਂ ਵੀ ਲੋੜ ਪੈਣੀ ਆ। ਤੇ ਇਹ ਜਿਹੜਾ ਆ ਤੁਸੀਂ ਦਰਸ਼ਨੀ ਡਿਉਢੀ ਦੇਖ ਰਹੇ ਆ, ਅਜੇ ਥੋੜ੍ਹਾ ਜਿਹਾ ਕੰਮ ਇਹਦਾ ਅਨਕੰਪਲੀਟ ਆ।
ਹਾਂਜੀ। ਹਾਂਜੀ।
ਇਹ ਸਾਡੇ ਇੱਥੋਂ ਦੇ ਹਲਕਾ ਵਿਧਾਇਕ ਦਿਨੇਸ਼ ਚੱਢਾ, ਜਦੋਂ ਤੇਈ ਚ ਮੋਰਚਾ ਲੱਗਿਆ ਸੀ, ਬਾਈ ਚ, ਉਹਨਾਂ ਨੇ ਕਿਹਾ ਸੀ ਕਿ ਮੈਂ ਇੱਕ ਲੱਖ ਰੁਪਈਆ ਵਿਧਾਇਕ ਹੋਣ ਕਰਕੇ ਨਹੀਂ, ਮੈਂ ਇਸ ਇਲਾਕੇ ਦਾ ਵਸਨੀਕ ਹੋਣ ਕਰਕੇ ਮੈਂ ਆਪਣੇ ਪਰਿਵਾਰ ਵੱਲੋਂ ਆਪਣੀ ਇੱਕ ਤਨਖਾਹ ਇੱਥੇ ਦਵਾਂਗਾ, ਤੁਸੀਂ ਉਹਨੂੰ ਜਿਵੇਂ ਮਰਜ਼ੀ ਵਰਤ ਲਿਓ। ਇਹ ਡਿਉਢੀ ਸਾਰੀ ਜੋ ਲੋਹੇ ਦੀ ਬਣੀ ਆ, ਜੋ ਵੀ ਬਣਿਆ ਹੈ, ਆਹ ਲਾਈਟਾਂ ਲੱਗੀਆਂ ਉੱਪਰ ਸੂਰਜੀ, ਇਹ ਉਹਨਾਂ ਦੀ ਮਾਇਆ ਵੱਲੋਂ ਆ।
ਹਾਂਜੀ।
ਤੇ ਸਾਡੇ ਇੱਕ ਹਲਕੇ ਦੇ ਨੇ ਬਰਿੰਦਰ ਢਿੱਲੋਂ, ਜਿਹੜੇ ਦੋ ਵਾਰ ਚੋਣ ਲੜ ਚੁੱਕੇ ਇੱਥੇ, ਤੇ ਉਹਨਾਂ ਨੇ ਫਿਰ ਇਹ ਕਿਹਾ ਸੀ ਕਿ ਮੈਨੂੰ ਵੀ ਸੇਵਾ ਲਾਓ ਕੋਈ ਸਾਡੀ ਕਮੇਟੀ ਨੂੰ ਜਰਨੈਲ ਸਿੰਘ ਜੀ ਦੇ ਨਾਲ।
ਹਾਂਜੀ।
ਤੇ ਉਹਨਾਂ ਵੱਲੋਂ ਆਹ ਜਿਹੜੀ ਪਾਰਕਿੰਗ ਆ, ਮੇਰਾ ਖਿਆਲ ਆ ਕਿ ਢਾਈ ਤਿੰਨ ਲੱਖ ਰੁਪਈਏ ਇਹਦੇ ਉੱਪਰ ਜਿੰਨਾ ਵੀ ਖਰਚਾ ਆਇਆ ਅਜੇ ਸਾਨੂੰ ਪਤਾ ਨਹੀਂ, ਕਿਉਂਕਿ ਅਸੀਂ ਇੱਥੇ ਕਿਸੇ ਵੀ ਬੰਦੇ ਤੋਂ ਪੈਸੇ ਨਹੀਂ ਲੈਂਦੇ, ਨਾ ਸਾਡੀ ਕੋਈ ਅਕਾਊਂਟ ਆ, ਨਾ ਸਾਡੀ ਕੋਈ ਰਸੀਦ ਬੁੱਕ ਆ, ਨਾ ਨਾ ਕਰਦੇ ਨਹੀਂ।
ਠੀਕ ਹੈ। ਹਾਂਜੀ। ਫੰਡ ਨਹੀਂ ਇਕੱਠਾ ਕਰਦੇ। ਹਾਂਜੀ।
ਅਸੀਂ ਕਹਿੰਦੇ ਵੀ ਜਿਹਨੇ ਕਰਨਾ ਆਪ ਕਰੋ, ਤੁਹਾਡੀ ਵੀਡੀਓ ਰਾਹੀਂ ਵੀ ਕਹਿੰਦੇ ਆ।
ਆਪ ਆ ਕੇ ਕਰੇ।
ਹੋਣ ਵਾਲਾ ਬਹੁਤ ਕੁਛ ਆ। ਅੱਠ ਏਕੜ ਜ਼ਮੀਨ ਆ ਸਿੱਖ ਕੌਮ ਦੀ, ਇਹ ਇੱਕ ਧਰੋਹਰ ਆ। ਇਹ ਵੀ ਗੱਲ ਦੱਸਦੀ ਹੈ ਕਿ ਇਹਦੇ ਨਾਲ ਦੀ ਜਗ੍ਹਾ, ਇਹਦਾ ਮੁਕਾਬਲਾ ਕਰਨ ਵਾਲੀ ਦਾ ਸਬਸਟੀਚਿਊਟ ਕੋਈ ਪੂਰੀ ਦੁਨੀਆ ਵਿੱਚ ਨਹੀਂ ਹੈ।
ਠੀਕ ਹੈ।
ਇੱਕੋ ਇੱਕ ਝੰਡਾ ਏ ਜਿਹੜਾ ਹਿੰਦੁਸਤਾਨ ਤੇ ਸਿੱਖ ਰਾਜ ਦੇ ਦੇਸ਼ ਪੰਜਾਬ ਦਾ ਹੈ, ਉਹ ਇੱਥੇ ਕਾਇਮ ਆ। ਅਗਲਾ ਝੰਡਾ ਅਫਗਾਨਿਸਤਾਨ ਤੇ ਹੋਣਾ ਸੀ, ਉੱਥੇ ਪਾਕਿਸਤਾਨ ਬਣ ਗਿਆ।
ਹਾਂਜੀ।
ਅੱਜ ਜੇ ਸਾਡੀਆਂ ਨਸਲਾਂ ਨੇ ਸਿੱਖ ਬਾਰਡਰ ਦੇਖਣਾ ਹੈ, ਦੇਸ਼ ਪੰਜਾਬ ਦੇਖਣਾ ਹੈ ਪੁਰਾਣਾ, ਤਾਂ ਉਹਨਾਂ ਨੂੰ ਇੱਥੇ ਆ ਕੇ ਉਹ ਝੰਡਾ ਦੇਖਣਾ ਪਊਗਾ। ਇਸ ਕਰਕੇ ਅਸੀਂ ਬੇਨਤੀ ਕਰਦੇ ਕਿ ਜਿਹਨੇ ਜੋ ਕਰਨਾ ਹੈ, ਅਸੀਂ ਇੱਥੇ ਸੇਵਾਦਾਰ ਆ, ਅਸੀਂ ਤਾਂ ਗੁਰੂ ਨਾਨਕ ਦੇ ਘਰ ਦੇ ਕੂਕਰ ਆ, ਕੁੱਤੇ ਆ, ਭੌਂਕ ਸਕਦੇ ਆ।
ਸਹੀ
ਤੇ ਜਿਨ੍ਹਾਂ ਨੇ ਕਰਨਾ ਉਹ ਇੱਥੇ ਆ ਕੇ ਕਰੇ। ਇਹ ਬਰਿੰਦਰ ਢਿੱਲੋਂ ਲਵਾ ਰਿਹਾ ਟਾਈਲ ਤਾਂ ਕਿ ਸੰਗਤਾਂ ਦੀਆਂ ਗੱਡੀਆਂ ਖੜੇ ਤਾਂ ਲੱਗੀ ਵੀ ਅੱਜ ਬੰਦੇ ਆਏ ਨਹੀਂ ਲੇਬਰ ਵਾਲੇ। ਤੇ ਐਸੀ ਤਰ੍ਹਾਂ ਸਾਡੇ ਕੋਲ ਹੋਰ ਬਹੁਤ ਕੰਮ ਨੇ ਤੇ ਤੁਹਾਨੂੰ ਅਸੀਂ ਤੁਸੀਂ ਬੋਰਡ ਦੀ ਫੋਟੋ ਦੇ ਦਿਓ, ਉਹਦੇ 'ਚ ਸਾਡਾ ਨੰਬਰ ਆ ਜਾਏਗਾ।
ਹਾਂਜੀ,
ਕੋਈ ਬੰਦਾ ਕਰਨਾ ਚਾਹੁੰਦਾ ਆਪਣੇ ਲੈਵਲ ਤੇ ਉਹ ਇੱਥੇ ਆਵੇ, ਅਸੀਂ ਲੋਕਲ ਅਸੀਂ ਉਹਦੀ ਮਦਦ ਕਰਾਂਗੇ। ਅਸੀਂ ਉਹਨੂੰ ਦੱਸਾਂਗੇ ਤੁਸੀਂ ਕਿੱਥੋਂ ਮਟੀਰੀਅਲ ਖਰੀਦ ਸਕਦੇ, ਕਿਆ ਉਰੇ ਰਿਕੁਆਇਰਮੈਂਟ ਆ।
ਠੀਕ।
ਪਰ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਅਸੀਂ ਸਾਰੇ ਕਾਰੋਬਾਰੀ ਬੰਦੇ ਆ, ਅਸੀਂ ਕੋਈ ਜਥੇਦਾਰ ਨਹੀਂ, ਕੋਈ ਸ਼੍ਰੋਮਣੀ ਕਮੇਟੀ ਮੈਂਬਰ ਨਹੀਂ, ਕੋਈ ਸਾਡਾ ਇਹ ਨਹੀਂ ਕਿ ਹਾਂ ਜੀ ਅਸੀਂ ਚੋਲੇ ਪਾਏ ਵੇ ਆ। ਅਸੀਂ ਸਾਰੇ ਆਪਣੇ ਦਿਹਾੜੀਦਾਰ ਆ, ਅਸੀਂ ਆਪਣਾ ਸਮਾਂ ਕੱਢ ਕੇ ਇੰਨਾ ਹੀ ਕੰਮ ਕਰ ਸਕਦੇ, ਇਸ ਤੋਂ ਵੱਧ ਅਸੀਂ ਜ਼ਿੰਮੇਵਾਰੀ ਨਹੀਂ ਚੱਕ ਕਿ ਆਪਣੇ ਗਲ ਅਸੀਂ ਕੁਛ ਨਹੀਂ ਪਾਉਣਾ ਚਾਹੁੰਦੇ।
ਇਹ ਵੀ ਬਹੁਤ ਵੱਡੀ ਸੇਵਾ ਜੀ।
ਕੱਲ੍ਹ ਨੂੰ ਕੋਈ ਕਹੇ ਜੀ ਇਹ ਪੈਸੇ ਖਾ ਗਏ ਮੈਂ ਦਿੱਤੇ ਤੇ ਜੀ, ਜਾਂ ਕੱਲ੍ਹ ਨੂੰ ਕੋਈ ਰਾਜਨੀਤਿਕ ਬੰਦਾ ਸਾਡੇ ਮਗਰ ਫਿਰੇ ਕਿ ਜੀ ਅਸੀਂ ਵੋਟਾਂ ਨੂੰ ਸਾਡੇ ਗੈਲ ਚੱਲੋ, ਉਹ ਸਾਡੇ ਉਹ ਸਾਡੇ ਵਾਸਤੇ ਬਾਹਰ ਆ। ਹਾਂ, ਇਸ ਜਗ੍ਹਾ ਵਾਸਤੇ, ਸਿੱਖ ਕੌਮ ਦੀ ਇਸ ਜਗ੍ਹਾ ਵਾਸਤੇ ਕੋਈ ਕਰਨਾ ਚਾਹੁੰਦਾ ਹੈ, ਉਹਦੇ ਅਸੀਂ ਪੈਰ ਧੋ ਧੋ ਕੇ ਪੀਵਾਂਗੇ, ਇੱਥੇ ਆ ਕੇ ਜੋ ਮਰਜ਼ੀ ਕਰੇ। ਸੋ ਅੱਗੇ ਅਸੀਂ ਤੁਹਾਨੂੰ ਹੁਣ ਉੱਪਰ ਜਾ ਕੇ
ਲੈ ਬਈ ਦੋਸਤੋ, ਹੁਣ ਜਾਣਦੇ ਹਾਂ ਆਪਾਂ ਜਿਹੜੀ ਅਖੀਰਲੀ ਨਿਸ਼ਾਨੀ ਆ ਆਪਣੀ ਸਿੱਖ ਕੌਮ ਦੀ, ਸਿੱਖ ਰਾਜ ਦੀ, ਜਿਹੜੀ ਤੁਸੀਂ ਇੱਥੇ ਆ ਕੇ ਮਹਿਸੂਸ ਕਰ ਸਕਦੇ ਹੋ, ਹਰੇਕ ਬੰਦਾ ਆ ਕੇ ਮਹਿਸੂਸ ਕਰ ਸਕਦਾ ਬਈ ਆਪਣਾ ਵੀ ਰਾਜ ਹੁੰਦਾ ਸੀਗਾ। ਆਜ਼ਾਦੀ ਵੇਲੇ ਰੌਲਾ ਪਾਇਆ ਗਿਆ ਹਿੰਦੁਸਤਾਨ ਦਾ, ਪਰ ਪੰਜਾਬ ਦਾ ਕਿਸੇ ਨੇ ਨਾਂ ਨਹੀਂ ਲਿਆ।
ਆਹ ਨਕਸ਼ਾ ਅਸੀਂ ਲਾਇਆ ਹੈ ਜਿਹੜਾ ਸਿੱਖ ਰਾਜ ਦੇਸ਼ ਸੀ ਆ ਸਾਡਾ, ਕਿਉਂਕਿ ਇਹਦੇ 'ਚ ਜੰਮੂ ਕਸ਼ਮੀਰ, ਲਾਹੌਰ, ਪਿਸ਼ਾਵਰ ਉਹ ਚਾਈਨਾ ਦੇ ਨਾਲ ਖਾਲਸਾ ਰਾਜ ਦੀ ਹੱਦ ਸੀ, ਉਧਰ ਤਿੱਬਤ ਨਾਲ ਲੱਗਦੀ ਸੀ, ਆ ਇੱਧਰ ਅਫਗਾਨਿਸਤਾਨ ਦੇ ਨਾਲ ਲੱਗਦੀ ਸੀ।
ਹਾਂਜੀ, ਠੀਕ ਹੈ ਜੀ।
ਇਹ ਸਾਡਾ ਦੇਸ਼ ਸੀ ਖਾਲਸੇ ਦਾ। ਪੂਰੇ ਵਰਲਡ ਵਿੱਚ ਸਿੱਖ ਰਾਜ ਦੇ ਅੜਤਾਲੀ ਸਾਲ ਜੇ ਆਪਾਂ ਕਮਰਸ਼ੀਅਲ ਤੌਰ ਤੇ ਦੇਖੀਏ ਤਾਂ ਦੁਨੀਆ ਦਾ ਸਭ ਤੋਂ ਅਮੀਰ ਇੱਕੋ ਇੱਕ ਦੇਸ਼ ਸੀ ਦੇਸ਼ ਪੰਜਾਬ। ਨਾਨਕ ਸ਼ਾਹੀ ਇੱਕ ਰੁਪਈਆ ਖਾਲਸਾ ਰਾਜ ਦਾ ਤੇਰਾਂ ਪਾਉਂਡ ਵਿੱਚ ਚੱਲਦਾ ਸੀ ਉਦੋਂ।
ਉਦੋਂ
ਉਦੋਂ ਸਭ ਤੋਂ ਬੜਾ ਜਿਹੜਾ ਮਹਿੰਗਾ ਸੀ ਪਾਉਂਡ ਸੀ, ਪਰ ਉਹਨਾਂ ਨੂੰ ਵੀ ਤੇਰਾਂ ਪਾਉਂਡ ਦੇਣੇ ਪੈਂਦੇ ਸੀ ਇੱਕ ਰੁਪਈਆ ਲੈਣ ਵਾਸਤੇ।
ਗੋਰੇ ਨੌਕਰੀ ਕਰਦੇ ਸੀ ਉਦੋਂ ਆ ਕੇ।
ਗੋਰੇ ਨੌਕਰੀ ਕਰਦੇ ਸੀ, ਸਿਫਾਰਸ਼ਾਂ ਲੱਭਦੇ ਸੀ ਕਿ ਸਾਨੂੰ ਪੀ ਆਰ ਮਿਲ ਜਵੇ ਖਾਲਸਾ ਰਾਜ ਦੀ। ਅੱਜ ਅਸੀਂ ਲੱਭਦੇ ਨਾ ਕਿ ਇੰਗਲੈਂਡ ਦੀ ਪੀ ਆਰ ਮਿਲ ਜਵੇ, ਚਾਚੇ ਮਾਮੇ ਨੂੰ ਕੋਈ ਆਫਰ ਲੈਟਰ ਭੇਜ ਦੇਵੇ ਸਾਡਾ।
ਹਾਂਜੀ,
ਉਦੋਂ ਆਫਰ ਲੈਟਰ ਇੱਧਰੋਂ ਜਾਂਦੇ ਸੀ ਅੰਗਰੇਜ਼ਾਂ ਨੂੰ। ਇਹ ਅੜਤਾਲੀ ਸਾਲ ਦੇ ਵਿੱਚ ਸਾਡੀ ਬਦਕਿਸਮਤੀ ਆ, ਕੁਛ ਗਦਾਰੀਆਂ, ਕੁਛ ਮਕਾਰੀਆਂ, ਕੁਛ ਆਪਣੇ ਉੱਤੇ ਬੇਇਤਬਾਰੀਆਂ ਨੇ ਸਾਡਾ ਉਹ ਸੋਨੇ ਵਰਗਾ ਰਾਜ ਖਤਮ ਕੀਤਾ ਹੈ। ਪਰ ਅੱਜ ਵੀ ਸੁਪਨੇ ਜਿਉਂਦੇ ਨੇ। ਜੇ ਅੱਜ ਸਾਡੇ ਵਿੱਚ ਉਹੀ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜਾ ਹੋਵੇ, ਸਾਡੇ ਫੌਜਾਂ ਦੇ ਮੁਖੀ ਅਕਾਲੀ ਫੂਲਾ ਸਿੰਘ ਵਰਗੇ ਹੋਣ, ਹਰੀ ਸਿੰਘ ਨਲੂਏ ਵਰਗੇ ਹੋਣ, ਫਿਰ ਇਹ ਖਾਲਸਾ ਰਾਜ ਨੂੰ ਆਉਣ ਤੋਂ ਕੋਈ ਰੋਕ ਨਹੀਂ ਸਕਦਾ ਔਰ ਦੁਨੀਆ ਫਿਰ ਇੱਥੇ ਨੂੰ ਆਉਣੇ ਨੂੰ ਤਰਸੂਗੀ। ਪਰ ਉਹਨਾਂ ਵਰਗੀ ਨੀਤ, ਉਹਨਾਂ ਵਰਗੀ ਰੂਹ ਲਿਆਉਣੀ ਪਊਗੀ। ਪਰ ਬਦਕਿਸਮਤੀ ਆ ਕਿ ਅੱਜ ਬਾਬਰਾਂ ਦੀਆਂ ਰੂਹਾਂ ਸਾਡੇ ਆਗੂਆਂ ਵਿੱਚ ਵੜ ਗਈਆਂ ਤੇ ਫੌਜਾਂ ਦੇ ਵਿੱਚ ਵੜ ਗਈਆਂ, ਪੁਲਿਸ ਦੇ ਵਿੱਚ ਵੜ ਗਈਆਂ। ਅੱਜ ਇਹ ਲੁਟੇਰੇ, ਉਹਨਾਂ ਦੀ ਔਲਾਦ ਕਿਉਂ ਇੱਥੇ ਆ ਗਈ, ਇਹ ਗੱਲ ਦਾ ਸਾਨੂੰ ਦੁੱਖ ਆ। ਆਓ ਆਪਾਂ ਅੱਗੇ ਦਿਖਾਉਂਦੇ ਆ ਜਿਵੇਂ ਸਾਡੀ ਜੋ ਚੌਂਕੀ ਸੀ, ਜਿਹਨੂੰ ਦੇਖ ਕੇ ਅੰਗਰੇਜ਼ ਡਰਦੇ ਸੀ, ਕੰਬਦੇ ਸੀ।
ਡਰਦੇ ਸੀਗੇ।